ਕੀ ਕਹਿਣਾ ਚਾਹੋ ਇੱਕ ਜਿਹੜੀ ਆਇਆ ਸੀਗਾ
ਮੰਡੀਕਰਨ ਦੀ
ਖੇਤੀ ਨੀਤੀ ਦੇ ਵਿਰੋਧ ਦੇ ਵਿੱਚ
ਜਿਹੜਾ ਖੇਤੀ ਖੇਤੀ ਕੇਂਦਰ ਦੀ ਜਿਹੜੀ।
ਖੇਤੀ ਨੀਤੀ ਦੇ ਵਿਰੋਧ ਚ ਕਰ ਰਹੀ ਹੈ।
ਹਾਂਜੀ।
ਹਾਂ, ਅਸੀਂ ਸਾਰੇ ਹੱਕ 'ਚ ਹੀ ਹਾਂ ਜੀ ਉਹਦੇ, ਸਾਰੇ ਹੱਕ 'ਚ ਹੀ ਹਾਂ ਜੀ ਉਹਦੇ।
ਚਰਚਾ ਹੋਣੀ ਹੈ ਜੀ।
ਮੈਨੂੰ ਲੱਗਦਾ ਵਿਰੋਧੀ ਵੀ ਹੱਕ 'ਚ ਹੀ ਆ।
ਪਰ ਕਾਂਗਰਸ ਇਹ ਗੱਲ ਵਿੱਚ ਸਵਾਲ ਚੱਕ ਰਹੀ ਹੈ ਜੀ। ਉਹ ਕਹਿੰਦੇ ਕਿ ਜਦੋਂ ਲਿਖ ਕੇ ਜਾਂ ਤਾਂ ਪਹਿਲਾਂ ਸੈਸ਼ਨ ਬੁਲਾਉਣਾ ਸੀਗਾ ਤੇ ਹੁਣ ਜੇ ਸੈਸ਼ਨ ਬੁਲਾਇਆ ਤਾਂ ਹੁਣ ਇਹਦੇ ਮਾਇਨੇ ਕੀ ਨੇ?
ਸਰ, ਮਾਇਨੇ ਤਾਂ ਉਹ ਅੰਦਰ ਹੀ ਬੈਠੇ ਆ ਜੀ। ਸਾਰੀ ਆਰਗੂਮੈਂਟਸ ਬਾਜਵਾ ਸਾਹਿਬ ਵੀ ਕਰਕੇ ਆਏ ਆ, ਉਹਨਾਂ ਦੇ ਬਾਕੀ ਸਾਥੀ ਵੀ ਕਰਕੇ ਆਏ ਆ। ਜੇ ਮਾਇਨੇ ਹੈ ਨਹੀਂ ਸੀ ਤਾਂ ਫਿਰ ਆਏ ਕਿਉਂ? ਜੇ ਮਾਇਨੇ ਹੈਗੇ ਤਾਂ ਤਾਂ ਹੀ ਆਏ ਨਾ ਜੀ।
ਨਹੀਂ, ਉਹ ਕਹਿੰਦੇ 11 ਮਹੀਨੇ ਪਹਿਲਾਂ ਬੁਲਾ ਲੈਂਦੇ, 11 ਮਹੀਨੇ ਤੋਂ ਚੱਲ ਰਹੇ ਸਾਰਾ ਕੁਝ।
ਕਹਿੰਦੇ ਆਲ ਪਾਰਟੀ ਮੀਟਿੰਗ ਬੁਲਾ ਕੇ ਫਿਰ ਇਹ ਨਿਖੇਧੀ ਕਰ ਰਹੇ ਸੀ ਜੀ।
ਤੁਹਾਨੂੰ ਲੱਗਦਾ ਢਿੱਲੋਂ ਸਾਹਿਬ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ ਜਿਸ ਤਰ੍ਹਾਂ Punjab ਦੇ ਇਸ ਵੇਲੇ ਦੇ ਹਾਲਾਤ ਨੇ?
ਸਰ, ਮਤਾ ਪੈ ਕੇ ਹੀ ਹੋਊਗੀ ਨਾ ਜੀ। ਅੱਜ ਹੀ ਇਹਨਾਂ ਨੇ ਅਸੀਂ ਮਤਾ ਪਾਉਣਾ ਸਾਡੀ ਪਾਰਟੀ ਨੇ, ਤੇ ਮੈਨੂੰ ਲੱਗਦਾ 100% ਕਾਂਗਰਸ ਵੀ ਇਸ ਚੀਜ਼ ਦੀ ਸਪੋਰਟ ਕਰੂਗੀ, ਕਿਉਂਕਿ ਖੇਤੀ ਆਪਣਾ ਬਿੱਲ ਤਾਂ ਕਿਸੇ ਨੂੰ ਵੀ ਨਹੀਂ ਮਨਜ਼ੂਰ ਜੀ, ਕਿਸੇ ਪਾਰਟੀ ਨੂੰ ਵੀ ਨਹੀਂ ਮਨਜ਼ੂਰ, ਕਿਉਂਕਿ ਆਪਣਾ ਦੇਸ਼ ਆ ਨਾ ਜਿਹੜਾ ਜੀ, ਖਾਸ ਕਰਕੇ ਆਪਣਾ Punjab ਦੇਸ਼ ਆ, ਆਪਾਂ ਤਾਂ ਖੇਤੀ ਪ੍ਰਧਾਨ ਆ ਜੀ, ਤੇ ਜੇ ਆਪਣੇ ਕਿਸਾਨ ਹੀ ਮਰ ਗਏ ਤਾਂ ਆਪਾਂ ਤਾਂ ਪਹਿਲਾਂ ਮਰ ਗਏ ਜੀ। ਆਪਣੀ ਤਾਂ ਮੇਨ ਇੰਡਸਟਰੀ ਖੇਤੀ ਆ ਜੀ।
ਢਿੱਲੋਂ ਸਾਹਿਬ, ਇੱਕ ਤਲਵੰਡੀ ਰਾਤ ਬੁਲਡੋਜ਼ਰ ਚਲਾਇਆ ਨਸ਼ਾ ਵੇਚਣ ਵਾਲੇ ਦੇ ਘਰੇ ਤੇ ਹੁਣ ਇੱਕ ਚਿੱਠੀ ਵੀ ਜਾਰੀ ਕਰੀ ਹੈ ਸਖਤ ਕਾਰਵਾਈ ਦੀ। ਲੱਗਦਾ ਵੀ ਆਉਂਦੇ ਦਿਨਾਂ 'ਚ ਕਾਰਵਾਈਆਂ ਵੱਡੇ ਤੌਰ ਤੇ ਹੋਣ?
ਬਿਲਕੁਲ ਹੋਣਗੀਆਂ ਜੀ, ਬਿਲਕੁਲ ਹੋਣਗੀਆਂ। ਅਸੀਂ ਸਾਰੇ ਇਸ ਗੱਲ ਦੇ ਹੱਕ 'ਚ ਆ ਤੇ ਉਸ ਬੁਲਡੋਜ਼ਰ ਦਾ ਸਵਾਗਤ ਕਰਦੇ ਹਾਂ ਜਿਹੜਾ ਕੋਈ ਇਹੋ ਜਿਹੇ ਗਲਤ ਕੰਮ ਕਰਦਾ ਜੀ।
ਇਹ ਬੁਲਡੋਜ਼ਰ ਵਾਲੀ ਰਣਨੀਤੀ ਯੂਪੀ 'ਚ ਦੇਖਣ ਨੂੰ ਮਿਲਦੀ ਸੀ, Punjab 'ਚ ਵੀ ਦੇਖਣ ਨੂੰ ਮਿਲੇਗੀ ਇਸੇ ਤਰੀਕੇ ਨਾਲ?
ਸਰ, ਮਿਲਣੀ ਚਾਹੀਦੀ ਹੈ ਜੀ। ਹਾਂਜੀ, ਮਿਲਣੀ ਚਾਹੀਦੀ ਆ। ਮੈਂ ਤਾਂ ਇਸ ਗੱਲ ਦੇ 100% ਪੂਰਾ ਹੱਕ 'ਚ ਹਾਂ ਜੀ।
ਯਾਨੀ ਯੂਪੀ ਮਾਡਲ ਵਧੀਆ ਹੈ।
ਇਸ ਹਿਸਾਬ ਨਾਲ ਤਾਂ ਫਿਰ ਅੱਛਾ ਹੀ ਹੈ ਜੀ। ਜੇ ਕੋਈ ਨਸ਼ਾ ਰੋਕਦੇ ਹੋ ਤਾਂ it is good. ਹਾਂ, ਨਸ਼ੇ ਦੇ ਅਗੇਂਸਟ ਮੈਂ ਗੱਲ ਕਰ ਰਿਹਾ, ਬਾਕੀ ਮਾਡਲ ਦੇ ਅਗੇਂਸਟ ਮੈਂ ਗੱਲ ਕਰ ਰਿਹਾ, ਓਨਲੀ ਨਸ਼ੇ ਦੇ।
ਥੋੜਾ ਲੇਟ ਨਹੀਂ ਹੋ ਗਏ? 3 ਸਾਲ ਢਿੱਲੋਂ ਸਾਹਿਬ ਗੁਜ਼ਰ ਗਏ, ਕਾਰਵਾਈ ਪਹਿਲਾਂ ਨਹੀਂ ਹੋਣੀ ਚਾਹੀਦੀ ਸੀ?
Sir, you are never late. ਮੈਂ ਵੀ ਤਾਂ 14 ਸਾਲਾਂ ਬਾਅਦ ਆਇਆ ਜੀ। ਸੋ ਜਬ ਜਾਗੇ ਤਭੀ ਸਵੇਰਾ ਜੀ।
ਠੀਕ ਹੈ, ਬਹੁਤ ਮਿਹਰਬਾਨੀ।
ਜੀ ਜੀ ਸਰ।